ਪੁੱਤਾਂ ਵਾਂਗੂ ਫਸਲ ਪਾਲੀ ਤੇ ਬੰਦੇ ਨੇ ਆਪਦੀ ਦੁਸ਼ਮਣੀ ਕੱਢਣ ਦੀ ਖਾਤਰ ਉਹਨੂੰ ਅੱਗ ਲਾਉਣ ਆ ਗਿਆ ਸੀਗਾ। ਕਿਸਾਨ ਨੇ ਫੜ ਲਿਆ ਉੱਤੋਂ ਤੇ ਮੁੜ ਕੇ ਹੋ ਗਈ ਤੂੰ ਤੂੰ ਮੈਂ ਲੜਾਈ ਹੋ ਗਈ। ਆਜੋ ਆਪਾਂ ਗੱਲ ਕਰਾਉਣੇ ਆ, ਆ ਜਾ ਮਾੜਾ ਜਿਹਾ ਖਿੱਚ ਕੇ।
ਤੂੰ ਮੈਂ ਲਾਉਂ ਭੈਣ ਚੋਦ ਮੈਂ
ਲਾ ਭੈਣ ਚੋ ਅੱਗ ਤੂੰ।
ਕੀ ਹੋ ਗਿਆ, ਕੀ ਹੋ ਕੀ ਹੋ ਗਿਆ, ਕੀ ਹੋ ਗਿਆ?
ਇਹ ਯਾਰ ਬੰਦਾ, ਇਹ ਬੰਦਾ ਦੁਸ਼ਮਣੀ ਕੱਢਣ ਵਾਸਤੇ ਮੇਰੀ ਕਣਕ ਨੂੰ ਅੱਗ ਲਾਈ ਜਾਂਦਾ, ਇਹਨੂੰ ਸ਼ਰਮ ਨਹੀਂ ਆਉਂਦੀ ਯਾਰ?
ਨਾ
ਲਾਉਂਗਾ ਯਾਰ ਭੈਣ ਚੋਦ, ਮੈਂ ਡਰਦਾ ਇਹਨਾਂ ਤੋਂ ਯਾਰ।
ਇਹ ਬੰਦਾ ਕਿਸੇ ਕੋਲ ਦਾਰੂ ਪੀ ਕੇ ਕਹੀ ਜਾਂਦਾ, ਕਹਿੰਦਾ ਮੈਂ ਯਾਰ ਰਣਜੀਤ ਦੀ ਅੱਗ ਨੂੰ ਅ, ਕਣਕ ਨੂੰ ਅੱਗ ਲਾਉਣੀ ਆ, ਠੀਕ ਆ। ਇਹ ਕਹਿੰਦਾ ਸਾਡੇ ਬਾਹਰ ਜਮੂਰੀ ਦੀ ਖੰਗੂਰੇ ਮਾਰ ਕੇ ਲੰਘਦਾ ਸੀਗਾ। ਦੱਸ ਦੁਸ਼ਮਣੀ ਇੰਨੀ ਮਹਿੰਗੀ ਹੋ ਗਈ ਯਾਰ ਵੀ ਕਣਕ ਨੂੰ ਅੱਗ ਲਾਊਗਾ ਇਹ ਬੰਦਾ?
ਲਾਵਾਂਗੇ ਬਈ ਯਾਰ, ਹੈਗਾ ਡਰਦਾ ਤੇਰੇ
ਤੂੰ ਲਾ ਕੇ ਵਿਖਾ
ਨਹੀਂ
ਸਾਹਮਣੇ ਲਾਉਂਗਾ।
ਯਾਰ, ਤੂੰ ਲਾ ਕੇ ਵਿਖਾ ਯਾਰ।
ਨਹੀਂ, ਉਹ ਨਾ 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 ਯਾਰ, ਓਏ ਨਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Guri sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਆਪਾਂ ਗੱਲ ਕਰਦੇ ਹਾਂ ਇੱਕ ਅੱਜ ਇਹ ਦੋ ਪਿੱਛੇ ਖੜੇ ਕਿਸਾਨ ਆ, ਆਪਸ ਵਿੱਚ ਦੀ ਕੋਈ ਦੁਸ਼ਮਣੀ ਹੋਊਗੀ, ਲੜਾਈ ਸੀ, ਕੁਛ ਮਰਜ਼ੀ ਆ, ਤੇ ਇਹ ਲਾਉਣਾ ਸੀ ਅੱਗ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਬਈ।
ਬਈ। ਇਹ ਅਹ, ਕੀ ਗੱਲ ਹੋ ਗਈ ਤੁਸੀਂ ਇੱਥੇ ਲੜੀ?
ਗੱਲ ਕੀ ਹੋਈ, ਮੇਰੀ ਗੱਲ ਸੁਣ ਬਈ ਯਾਰ, ਬੰਦਾ ਦੁਸ਼ਮਣੀ ਕੱਢਣ ਵਾਸਤੇ ਇੱਥੋਂ ਇੰਨਾ ਗਿਰ ਸਕਦਾ ਮੈਂ ਸੋਚਿਆ ਨਹੀਂ ਸੀਗਾ।
ਦੁਸ਼ਮਣੀ ਤੁਹਾਡੀ ਕਾਹਦੀ ਪਈ?
ਇਹ ਬੰਦਾ ਮੇਰੇ ਨਾਲ ਲੜਿਆ ਹੋਇਆ, ਠੀਕ ਹੈ।
ਠੀਕ ਹੈ,
ਇਹਨੂੰ ਮੈਂ ਫੜਿਆ, ਮੇਰੀ ਕਣਕ ਨੂੰ ਅੱਗ ਲਾਈ ਜਾਂਦਾ ਸੀਗਾ।
ਤੁਸੀਂ ਕਣਕ ਨੂੰ ਕਾਹਤੋਂ ਅੱਗ ਲਾਉਂਦੇ ਸੀ?
ਬਈ ਮੈਂ ਕਣਕ ਨੂੰ ਅੱਗ ਲਾਉਂਗਾ, ਇਹਦੇ ਨਾਲ ਮੈਂ ਲੜਿਆ ਮੈਂ ਯਾਰ।
ਤੇ ਲੜਿਆ ਮੈਂ ਕਣਕ ਨੂੰ ਥੋੜ੍ਹਾ ਅੱਗ ਲਾਈ ਹੁੰਦੀ ਹੈ,
ਤੇ ਬਈ ਮੈਂ ਲਾਉਂਗਾ ਯਾਰ, ਮੈਂ ਵੈਰ ਕੱਢਣਾ ਆਪਦਾ ਜਿਵੇਂ ਮਰਜ਼ੀ ਕੱਢਾਂ, ਮੈਂ ਹੀ ਕੱਢੂੰ ਵੈਰ ਯਾਰ।
ਤੇ ਉਹ ਉਹ ਕੱਢ ਲੈ।
ਬਈ
ਉਹ ਇਹਨਾਂ ਦੇ ਵੱਸ ਚ ਨਹੀਂ, ਉਹ ਮੇਰੇ ਗਲ ਕਿਵੇਂ ਪੈ ਜਾਣਗੇ ਇਹ? ਜੇ ਇਹਦੇ ਵੱਸ ਚ ਹੁੰਦਾ ਤਾਂ ਮੇਰੇ ਗਲ ਨੂੰ ਹੱਥ ਨਾ ਪਾਉਂਦਾ। ਇਹਨੂੰ ਬਸ ਦੁਸ਼ਮਣੀ, ਇਹ ਬਸ ਸਿਰਫ ਕਣਕ ਕਣਕ ਨੂੰ ਅੱਗ ਲਾਊਗਾ। ਕਣਕ ਚੱਲ ਮੇਰੀ ਤਿੰਨ ਕਿੱਲੇ ਆ ਤੇ ਹੋਰਾਂ ਦੀ ਕਿੰਨੀ ਕੁ ਸੜੂਗੀ ਵਿੱਚ।
ਉਹ ਤਾਂ ਹੋਰ ਬਹੁਤ ਹੁੰਦੇ ਆ, ਜੀਵ ਜੰਤੂ ਵੀ ਖਾਣਗੇ ਜਾਂ ਕੋਈ ਕੋਈ ਕਿ ਛੱਟੇ ਚੁਗਣ ਆਉਂਦੀਆਂ ਬੁੜੀਆਂ ਵਿਚਾਰੀਆਂ, ਉਹਨਾਂ ਦੇ ਵੀ ਜਾਣੀ ਆ, ਜੇ ਮੰਡੀ 'ਚ ਜਾਊਗੀ ਉੱਥੇ ਕੰਮ ਕਰਦੇ ਆ ਆੜ੍ਹਤ ਕੇ ਸਾਰਾ ਕੁਛ।
ਤੂੰ ਲਾ ਅੱਗ, ਲੱਗ ਅੱਗ ਲਾ, ਤੂੰ ਅੱਗ ਲਾ ਯਾਰ ਤੂੰ ਲਾਏਗਾ ਤੂੰ।
ਯਾਰ ਬਈ ਮੈਂ ਤਾਂ ਅੱਗ ਲਾਉਂਗਾ, ਮੈਂ ਛੇ ਮਹੀਨੇ ਸਬਰ ਕੀਤਾ, ਠੀਕ ਹੈ ਨਾ?
ਤੇਰੇ ਜੇਬ 'ਚ, ਇਹਦੀ ਜੇਬ 'ਚ ਡੱਬੀ ਵੀ ਆ ਤੇ ਲਾ।
ਤੇ ਹੈਗੀ ਆ ਬਈ ਯਾਰ, ਕਿ ਲਾਉਂਦਿਆਂ ਤੋਂ ਮੈਂ ਲਾਉਂਗਾ ਫਿਰ।
ਡਰਦਾ ਫਿਰ ਤੂੰ ਇੱਥੇ ਕਿਉਂ ਖੜਾ?
ਐ ਕਰ, ਤੂੰ ਆ ਜਾ ਫਿਰ, ਆ ਜਾ ਫਿਰ,
ਤੂੰ ਇੱਥੇ
ਨਹੀਂ
ਤੂੰ ਆ ਜਾ ਫਿਰ।
ਖੜਾ ਸਾਲਾ ਲੱਗਦਾ ਤੂੰ
ਰਹਿਣ ਦੇ, ਤੂੰ ਖੜ, ਕੋਈ ਨਹੀਂ, ਰਹਿਣ ਦੇ,
ਉਹ ਨਹੀਂ ਯਾਰ
ਕਣਕ ਨੂੰ ਅੱਗ ਲਾਏਗਾ।
ਉਹ ਰਹਿਣ ਦੇ, ਕੋਈ ਨਾ।
ਪੱਤਰਕਾਰ ਵੈਲੀ ਬਣਦਾ ਯਾਰ ਇਹ।
ਮੇਰੀ ਗੱਲ ਸੁਣ ਬਈ, ਇਹ ਕਣਕ ਨੂੰ ਅੱਗ ਲਾਉਣਾ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ। ਚੱਲ ਜੇ
ਮੇਰੀ ਗੱਲ ਸੁਣ ਬਈ ਯਾਰ, ਇਹ ਇਹ ਫਸਲ ਮੈਂ ਇਕੱਲੇ ਨੇ ਖਾਣੀ ਆ? ਸਾਡੇ ਚੱਲ ਢੋਲ ਭਰ ਜਾਣਗੇ, ਜ਼ਿਮੀਂਦਾਰਾਂ ਦੇ ਢੋਲ ਭਰ ਜਾਣਗੇ, ਠੀਕ ਹੈ, ਗਰੀਬਾਂ ਦੇ ਵੀ ਭਰਨਗੇ, ਠੀਕ ਹੈ। ਉਸ ਤੋਂ ਬਾਅਦ ਪਸ਼ੂਆਂ ਵਾਸਤੇ ਵੀ ਇੱਥੋਂ ਤੂੜੀ ਬਣੂਗੀ। ਉਸ ਤੋਂ ਬਾਅਦ ਜਿਹੜੇ ਜੀਵ ਜੰਤੂ ਉੱਡਣਗੇ ਉਹਨਾਂ ਦੇ ਮੂੰਹ 'ਚ ਵੀ ਚੋਗਾ ਪਊਗਾ ਇਹਦਾ, ਠੀਕ ਹੈ।
ਤੁਹਾਡੀ ਗੱਲ ਦੁਸ਼ਮਣੀ ਕਿਹੜੀ ਗੱਲ ਤੋਂ ਪਈ?
ਤੁਸੀਂ ਮੈਨੂੰ ਇਹ ਦੁਸ਼ਮਣੀ ਦੁਸ਼ਮਣੀ ਇਹਨੂੰ ਪੁੱਛ। ਮੇਰੀ ਗੱਲ ਸੁਣ, ਮੈਂ ਇਹਨਾਂ ਦੇ ਬਾਰ ਮੂਰ ਦੀ ਲੰਘਿਆ ਯਾਰ, ਠੀਕ ਹੈ, ਇਹਨਾਂ ਦੇ ਬਾਰ ਮੂਰ ਦੀ ਲੰਘਿਆ, ਇਹਦਾ ਕੀ ਹੱਕ ਸੀਗਾ ਮੈਨੂੰ ਗਲਤ ਬੋਲਣ ਦਾ?
ਕੀ ਗੱਲ ਹੋਈ ਤੇ
ਇਹ ਕਹਿੰਦਾ ਖੰਗੂਰਾ ਮਾਰ ਕੇ ਲੈਂਦਾ, ਮੈਂ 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 ਕੀ ਲੈਣਾ ਇਹਨਾਂ ਦੇ ਘਰੇ ਖੰਗੂਰਾ ਮਾਰ ਕੇ ਯਾਰ?
ਕੀ ਗੱਲ ਬਈ ਤੁਹਾਨੂੰ ਕੀ, ਤੁਸੀਂ ਕਾਹਤੋਂ ਲੜਿਆ, ਕਿਹੜੀ ਗੱਲ ਤੋਂ?
ਯਾਰ ਬਈ ਖੰਗੂਰੇ ਮਾਰ ਮਾਰ ਲੰਘਦਾ ਯਾਰ ਨਿੱਤ ਇਹ।
ਤੁਹਾਡੀ ਪਹਿਲਾਂ ਨਾ ਕੋਈ ਲਾਗ ਡਾਟ ਸੀਗੀ ਜਿਹੜਾ ਤੁਹਾਨੂੰ ਐ ਲੱਗਾ?
ਨਾ ਪਹਿਲਾਂ ਬਈ ਪਹਿਲਾਂ ਕੋਈ ਨਹੀਂ ਸੀ, ਹੋਣੀ ਹੋਈ ਆ।
ਅੱਛਾ,
ਸਰਪੰਚੀ ਕਰਕੇ ਸੀ ਯਾਰ, ਥੋੜਾ ਬਹੁਤ ਮਾੜਾ ਮੋਟਾ ਸਰਪੰਚੀ ਕਰਕੇ ਰੌਲਾ ਸੀਗਾ, ਠੀਕ ਹੈ।
ਤੇ ਮੈਂ ਛੇ ਮਹੀਨੇ ਸਬਰ ਕੀਤਾ ਬਾਈ।
ਇਹ ਇਹ ਬੰਦੇ ਐਂਟੀ ਪਾਰਟੀ ਸਾਡੇ ਇਹ ਜਿੱਤ ਗਏ ਤੇ ਹੁਣ ਬ- ਬਾਰ ਮੂਰ ਦੀ ਤਾਂ ਲੰਘਣਾ ਹੀ ਆ ਭਰਾ। ਵਾਹਣ ਵਾਹਣ ਨੂੰ ਜਦੋਂ ਜਾਂਦੇ ਇਹਨਾਂ ਦੇ ਬਾਰ ਮੂਰ ਦੀ ਲੰਘਦੇ ਆ। ਜੇ ਬੰਦੇ ਨੂੰ ਖੰਘ ਆ ਗਈ ਤਾਂ ਐ ਥੋੜ੍ਹੀ ਖੰਗੂਰਾ ਮਾਰਿਆ ਇਹਨਾਂ ਦੇ ਬਾਰ 'ਚ ਮੈਂ।
ਪਿੰਡਾਂ ਦੇ ਵਿੱਚ ਆਮ ਹੀ ਹੁੰਦਾ, ਸਰਪੰਚੀ ਨੂੰ ਲੈ ਕੇ ਦੋ ਧੜੇ ਬਣ ਜਾਂਦੇ ਆ ਤੇ ਦੁਸ਼ਮਣੀ ਪੈ ਜਾਂਦੀ ਕਈ ਤੇ ਕੋਈ ਹੋਰ ਵੀ ਆ, ਪਰ ਇਹ ਕੰਮ ਹੋਣਾ ਨਹੀਂ ਚਾਹੀਦਾ। ਹੁਣ ਥੋੜ੍ਹੇ ਜਿਹੇ ਲੋਕ ਸਿਆਣੇ ਹੋ ਗਏ, ਇਹਨਾਂ ਨੇ ਦੁਸ਼ਮਣੀ ਪਾਲੀ, ਉਹ ਉਹਦੀ ਕਣਕ ਨੂੰ ਅੱਗ ਲਾਉਣ ਆਇਆ। ਕਣਕ ਨੂੰ ਅੱਗ ਲਾਉਣਾ ਕੋਈ ਮਸਲੇ ਦਾ ਹੱਲ ਨਹੀਂ, ਕਿਉਂਕਿ ਇਹ ਬੰਦਾ ਚਾਰ ਪੰਜ ਮਹੀਨੇ ਮਿਹਨਤ ਕਰਦਾ, ਉਹਨੂੰ ਪਾਲਦਾ, ਪੁੱਤਾਂ ਵਾਂਗੂ ਪਾਲਦਾ, ਤੇ ਜਦੋਂ ਫਸਲ ਦਾ ਚਾਅ ਹੁੰਦਾ ਬੰਦੇ ਨੂੰ ਸਾਡੇ ਘਰੇ ਆਊਗੀ, ਪਰ ਇਹ ਕਹਿੰਦਾ ਮੈਂ ਕਣਕ ਨੂੰ ਅੱਗ ਲਾਊਂ। ਬਈ ਇਹ ਬਹੁਤ ਵੱਡੀ ਗਲਤੀ ਹੈ ਜਿਹੜੀ ਤੁਸੀਂ ਕਣਕ ਨੂੰ ਅੱਗ ਲਾਉਂਗੇ।
ਤੇ ਬਈ ਹੋਈ ਜਾਵੇ ਗਲਤੀ ਯਾਰ, ਮੈਂ ਛੇ ਮਹੀਨੇ ਸਬਰ ਵੀ ਕੀਤਾ ਯਾਰ।
ਸਬਰ ਤੁਸੀਂ ਕਾਹਦਾ ਕੀਤਾ? ਤੁਹਾਨੂੰ ਕੁੱਟਿਆ ਨੇ?
ਤੇ ਕੁੱਟਿਆ ਬਈ ਇਹਨੇ ਯਾਰ, ਮੰਡੀਰ ਸੱਦ ਕੇ ਮੈਨੂੰ ਵਾਧੂ ਕੁੱਟਿਆ ਹੈਗਾ।
ਅੱਛਾ ਬਈ, ਫਿਰ ਇਹ ਮ- ਜਾਂ ਤੁਸੀਂ ਮਾੜਾ ਮੋਟਾ ਇੱਕ ਦੂਜੇ ਨੂੰ ਕ- ਕਰਕੇ ਗੱਲਬਾਤ ਤੁਸੀਂ ਆਪਦਾ ਰੌਲਾ ਨਿਬੇੜੋ।
ਯਾਰ ਮੈਂ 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 ਮੰਨਦਾ ਮੇਰੀ ਗਲਤੀ ਹੈ, ਠੀਕ ਹੈ, ਚੱਲ ਅਸੀਂ ਲੜ ਪਏ, ਠੀਕ ਹੈ। ਇਹਦਾ ਹੱਕ ਸੀਗਾ ਮੈਨੂੰ ਸਿੱਧਾ ਕਹਿ ਦਿੰਦਾ ਯਾਰ, ਜਾਂ ਮੇਰੇ ਨਾਲ ਲੜ ਪੈਂਦਾ।
ਹੂੰ
ਇਹਦਾ ਹੱਕ ਕੀ ਸੀਗਾ, ਕਣਕ ਦੇ ਕੋਲ ਆ ਕੇ ਤੇ ਸੀਖ ਲਾਈ ਬੈਠਾ ਸੀਗਾ, ਜੇ ਕਣਕ ਨੂੰ ਅੱਗ ਪੈ ਜਾਂਦੀ ਫਿਰ ਕੀ ਬਣਦਾ?
ਹੂੰ
ਠੀਕ ਹੈ, ਇਹ ਕਿਹਦੇ ਕਿਹਦੇ ਮੂੰਹ 'ਚ ਜਾਣੀ ਯਾਰ, ਇਹਨੂੰ ਨਹੀਂ ਪਤਾ। ਸਾਡਾ ਤਾਂ ਸਰਕਾਰਾਂ ਨਹੀਂ ਤਾਂ ਸਾਥ ਦਿੰਦੀਆਂ, ਤੇ ਹੁਣ ਲੋਕ ਵੀ ਇਹੋ ਜਿਹੇ ਹੋ ਗਏ।
ਹੂੰ
ਦੁਸ਼ਮਣੀ ਕੱਢੋ ਸੌਖੀ ਐ ਦੁਸ਼ਮਣੀ ਕੱਢਣੀ, ਕਣਕ ਨੂੰ ਅੱਗ ਲਾਉਣਾ।
ਕਹਿੰਦਾ ਸਰਕਾਰਾਂ ਦੀ ਵੀ, ਸਰਕਾਰਾਂ ਵੀ ਹੈਗੀਆਂ ਜਿਹੜੀ ਇਹ ਚੀਜ਼ ਦੇ ਇਨਵੋਲਵ ਹੁੰਦਾ ਕੰਮ, ਕਿਉਂਕਿ ਸਰਕਾਰਾਂ ਨਹੀਂ ਸੁਣਦੀਆਂ, ਕਿਸਾਨ ਦਾ ਸਾਥ ਨਹੀਂ ਦਿੰਦੀਆਂ। ਆਪਣਾ ਪੰਜਾਬ ਆ ਸੱਠ ਸੱਤਰ ਪਰਸੈਂਟ ਖੇਤੀ 'ਤੇ ਨਿਰਭਰ ਆ। ਜੇ ਖੇਤੀ ਜਿਉਂਦੀ ਰਹੂਗੀ ਤਾਂ ਤਾਂ ਹੀ ਆਪਣੇ ਲੋਕ ਜਿਉਂਦੇ ਰਹਿਣਗੇ। ਇਹ ਨਾ ਸੋਚੋ ਵੀ ਸਾਡੇ ਕੋਲ ਪੈਸਾ ਪੈਸਾ ਨਹੀਂ, ਜਿੰਨਾ ਚਿਰ ਆਪਣੇ ਕੋਲ ਅਨਾਜ ਆ ਉਨਾ ਚਿਰ ਹੀ ਸਾਰੇ ਜਿਉਂਦੇ ਆ। ਜੀਵ ਜੰਤੂ ਜਿਹਦੇ 'ਚ ਜਾਨ ਆ ਉਹ ਸਾਰੇ ਕਿਸਾਨੀ ਕਰਕੇ ਜਿਉਂਦੇ ਆ। ਤੇ ਅ, ਬਾਈ ਮੰਨ ਤੁਸੀਂ ਹੁਣ ਤੁਸੀਂ ਗੱਲਬਾਤ ਤੁਸੀਂ ਊਂ ਆਪਦਾ ਕਰ ਲੈਂਦੇ, ਜਿਹੜਾ ਕੋਈ ਤੂੰ ਬੰਦੇ ਸੱਦ ਕੇ ਕਰ ਲੈਂਦਾ, ਤੁਸੀਂ ਸਰਪੰਚੀ ਜਿੱਤੇ ਆ ਤੇ ਤੁਹਾਨੂੰ ਆਹ ਕੰਮ ਤਾਂ ਬਹੁਤ ਵੱਡੀ ਗਲਤੀ ਆ ਇਹ।
ਬਈ ਅਕਲੀ ਇਹਨੂੰ ਫੇਰ ਆਊਗੀ ਯਾਰ, ਜੇ ਮੈਂ ਅੱਗ ਲਾਉਂਗਾ ਇਹ ਭੁੱਖਾ ਮਰੂਗਾ।
ਬਈ ਹੁਣ ਤੁਹਾਡੇ ਪਰਿਵਾਰ ਚ ਕਿਉਂ ਕੌਣ ਕੌਣ ਆ?
ਮੇਰੇ ਪਰਿਵਾਰ 'ਚ ਮੇਰੇ ਦੋ ਕੁੜੀਆਂ ਹੀ ਕੁੜੀਆਂ ਬਈ ਯਾਰ। ਮੈਂ ਆਹ ਕਣਕ ਦਾ ਕਰਕੇ ਸਿਸਟਮ, ਮੈਂ ਆਪਦੀ ਕੁੜੀਆਂ ਦਾ ਵਿਆਹ ਵੀ ਕਰਨਾ ਸੀ, ਠੀਕ ਹੈ, ਤੂੜੀ ਪਸ਼ੂਆਂ ਵਾਸਤੇ ਬਣਾਉਣੀ ਸੀ।
ਠੀਕ।
ਹੁਣ ਮੈਂ ਕੀ ਤੋਂ ਮੁੱਲ ਲਊਂਗਾ ਬਈ? ਤਿੰਨ ਤਿੰਨ ਕਿੱਲਿਆਂ ਵਾਲਾ ਕਿਹੜਾ ਕਿਸਾਨ ਆ ਬਈ ਯਾਰ ਤਕੜਾ ਹੁੰਦਾ, ਤੂੰ ਆਪ ਹੀ ਵੇਖ ਲੈ।
ਹੂੰ, ਨੋਰਮਲ ਹੁੰਦੇ ਆ।
ਨੋਰਮਲ ਹੁੰਦਾ, ਜਮਾਂ ਹੀ ਨੋਰਮਲ ਹੁੰਦਾ ਉਹ ਤਾਂ, ਜਿਵੇਂ ਗਰੀਬ ਵਾਂਗੂ ਹੀ ਗਰੀਬਾ ਗਰੀਬਾ ਹੀ ਹੁੰਦਾ ਉਹ ਵੀ ਬੰਦਾ, ਠੀਕ ਹੈ। ਕਈ ਹੈਗੇ ਆ ਕਿਸਾਨ ਜਿਨ੍ਹਾਂ ਕਰਕੇ ਸਾਨੂੰ ਵੀ ਬਦਨਾਮ ਕੀਤਾ ਜਾਂਦਾ ਯਾਰ। ਐਂ ਥੋੜ੍ਹੀ ਹੁੰਦਾ ਸਾਰੇ ਕਿਸਾਨ ਇੱਕੋ ਜਿਹੇ ਹੈਗੇ, ਸਾਰੇ ਪੁਲਿਸ ਮੁਲਾਜ਼ਮ ਇੱਕੋ ਜਿਹੇ ਨਹੀਂ ਹੁੰਦੇ, ਠੀਕ ਆ ਨਾ?
ਹੂੰ
ਦੁਸ਼ਮਣੀ ਕੱਢਣੀ ਆ ਸਿੱਧਾ ਯਾਰ, ਹਿੱਕ 'ਚ ਹਿੱਕ ਵੱਜੋ ਤੁਸੀਂ ਯਾਰ। ਆਹ ਕਣਕ ਨੂੰ ਅੱਗ ਲਾ ਕੇ ਕਿੰਨੀ ਕੁ ਬਹਾਦਰੀ ਵਾਲੀ ਗੱਲ ਆ। ਦੂਜੀ ਗੱਲ ਬਈ ਯਾਰ, ਅਸੀਂ ਇਕੱਲਿਆਂ ਨੇ ਥੋੜ੍ਹੀ ਖਾਣੀ ਹੈ ਕਣਕ, ਇਹ ਸਾਰੇ ਸਾਰੇ ਪੰ- ਪੰਜਾਬ ਨੇ ਖਾਣੀ ਹੈ, ਪੰਜਾਬ ਨਾਲ ਬਾਹਰਲੇ ਦੇਸ਼ਾਂ ਨੇ, ਸਟੇਟਾਂ ਨੇ ਵੀ ਖਾਣੀ ਹੈ ਇਹ, ਕਿਉਂਕਿ ਆਪਣੇ ਬਈ ਯਾਰ ਕਿਸਾਨ ਨਾਲ ਸਾਰਾ ਕੁਝ ਪੈੜਾ ਜੁੜਿਆ ਹੋਇਆ ਬਈ। ਇਹਦੇ ਨਾਲ ਹੀ ਪੌੜੀ ਇੱਕ ਬਣੀ ਹੋਈ ਹੈ ਜਿਹਦੇ ਕਿਸਾਨ ਬਿਨਾਂ ਕੁਛ ਵੀ ਨਹੀਂ ਹੈਗਾ ਪੰਜਾਬ ਦੇ ਵਿੱਚ। ਆਪਾਂ ਕਹਿ ਦਈਏ ਨਾ ਵੀ ਕਿਸਾਨ ਜੇ ਕਿਸਾਨ ਆਏ ਆ, ਕਿਸਾਨ ਆਏ ਉਹ ਆ, ਕਿਸਾਨ ਬਿਨਾਂ ਬਈ ਹੈ ਵੀ ਨਹੀਂ ਕੁਛ ਜੇ ਦੇਖਿਆ ਜਾਵੇ ਤਾਂ।
ਹੂੰ।
ਇਹਨੂੰ ਪਤਾ ਹੋਣਾ ਚਾਹੀਦਾ, ਮੇਰੀਆਂ ਦੋ ਧੀਆਂ ਦੋਵਾਂ ਵਿਆਹ ਵਿਆਹੁਣ ਵਾਲੀਆਂ ਯਾਰ।
ਬਾਈ ਇਹਦੇ ਦੋ ਧੀਆਂ ਯਾਰ।
ਯਾਰ ਬਈ ਮੈਂ ਕਿਹੜਾ ਉਹਨਾਂ ਦਾ ਠੇਕਾ ਲਿਆ, ਜਦੋਂ ਮੈਨੂੰ ਕੁੱਟਦਾ ਬਈ ਮੈਂ ਤਾਂ ਹੀ ਕਰੂੰਗਾ ਯਾਰ।
ਬਾਈ ਉਹ ਤਾਂ ਉਹਦੇ ਦਿਲ 'ਚ ਗੁੱਸਾ ਪਾਲੀ ਬੈਠਾ, ਕਹਿੰਦਾ ਵੀ ਮੈਨੂੰ ਜਦੋਂ ਕੁੱਟਦਾ ਕੁੱਟਦਾ, ਜਦੋਂ ਹੁਣ ਕੁੱਟਦਾ, ਹੁਣ ਖਾਣ ਵੀ ਕੁੱਟ ਵਾਲਾ ਕੰਮ ਹੀ ਆ ਤੇਰਾ, ਵੀ ਹੁਣ ਤੂੰ ਅੱਗ ਲਾਏਗਾ ਤੂੰ ਕਹਿੰਦਾ ਮਤਲਬ।
ਤੇ ਕੋਈ ਨਾ ਬਈ, ਜਿੱਥੇ ਮੈਂ ਅੱਗੇ ਇੰਨੇ ਵਾਰੀ ਖਾ ਲਵਾਂ ਹੁਣ ਖਾ ਲੂੰਗਾ ਯਾਰ।
ਉਹ ਯਾਰ ਤੂੰ ਲਾ ਕੇ ਵਿਖਾ ਅੱਗ। ਹਾਂ, ਤੈਨੂੰ ਮੈਂ ਚੱਕ ਕੇ ਨਾ ਵਿੱਚ ਮਾਰਨਾ ਤੈਨੂੰ, ਤੇ ਤੂੰ ਆਪਦੇ ਘਰ ਦੀਆਂ ਲੱਕੜਾਂ ਬਚਾਉਣੀਆਂ, ਤੈਨੂੰ ਮੈਂ ਦੱਸਾਂ ਸਹੀ ਦੱਸਾਂ।
ਯਾਰ ਬਈ ਮੈਂ ਮੱਚਦਾ ਵਿੱਚ ਮੱਚ ਜਾ, ਮੈਂ ਕਣਕ ਨੂੰ ਅੱਗ ਲਾ ਕੇ ਜਾਣੀ ਆ, ਮੈਂ ਤਾਂ ਘਰੋਂ ਧਾਰ ਕੇ ਆਇਆ ਗਾ ਬਈ।
ਮੈਂ ਫੋਨ ਲਾਉਣਾ ਬਈ, ਸਾਰੇ ਕਿਸਾਨਾਂ ਨੂੰ ਇੱਥੇ ਇਕੱਠੇ ਹੋਣਗੇ। ਇਹਦੀ ਤੂੰ ਅੱਗ ਲਾਉਣ ਕਿਵੇਂ ਆਇਆ?
ਪੰਜ ਮਿੰਟ ਯਾਰ ਮੈਂ ਯਾਰ ਕਾਨੂੰਨੀ ਕਾਰਵਾਈ ਹੋਈ ਆ ਵੀ ਯਾਰ, ਮੈਨੂੰ ਅੱਗ ਲਾ
ਤੇਰੇ ਤੇ ਕਾਨੂੰਨੀ ਕਾਰਵਾਈ ਸੋਚਦੇ, ਮੈਂ ਪੁਲਿਸ ਨੂੰ ਫੋਨ ਲਾ ਦੇਣਾ। ਤੂੰ ਨਹੀਂ, ਮੈਂ ਪੁਲਿਸ ਨੂੰ ਫੋਨ
ਨਹੀਂ ਨਹੀਂ ਨਹੀਂ
ਲੈਂਦੇ ਫਿਰ
ਲਾਉਣਾ।
ਨਹੀਂ ਨਹੀਂ, ਕੋਈ ਨਹੀਂ, ਸਮਝਾ ਦਿੰਦੇ ਆ,
ਯਾਰ, ਪੁਲਿਸ ਵਾਲੇ ਕਿਹੜਾ ਫਿਰ ਤਾਂ ਦੀ ਹੋ
ਕੀ ਪੁਲਿਸ ਵਾਲੇ ਤੈਨੂੰ
ਸਮਝਾ ਦਿੰਦੇ
ਜਾਣਗੇ
ਤੈਨੂੰ ਦੱਸਣਗੇ ਵੀ ਕੀ ਸਿਸਟਮ
ਸਮਝਾ ਦਿੰਦੇ ਆ।
ਯਾਰ। ਮੈਂ ਡਰਦਾ ਹੀ
ਹੁੰਦਾ?
ਉਹ ਕੋਈ ਨਹੀਂ, ਸਮਝਾ ਸਮਝਾ ਦਿੰਦੇ ਆ, ਕੋਈ ਨਹੀਂ, ਇਹਨੂੰ ਹਜੇ ਗੁੱਸਾ, ਕੋਈ ਨਹੀਂ, ਸਮਝਾ ਦਿੰਦੇ ਆ।
ਨਹੀਂ ਬਈ, ਡਰਦਾ ਨਹੀਂ ਪੁਲਿਸ ਵਾਲਿਆਂ ਤੋਂ ਮੈਂ
ਕੀ ਸਮਝਾ ਦੇਗਾ ਯਾਰ ਬਈ ਇਹਨੂੰ, ਕੀ ਸਮਝਾ ਦੇਗਾ ਇਹਨੂੰ?
ਮੈਂ ਨਹੀਂ ਡਰਦਾ ਡਰਦਾ
ਅਕਲ ਹੋਣੀ ਚਾਹੀਦੀ ਹੈ ਯਾਰ। ਇਕੱਲੇ ਮੇਰੇ ਨਾਲ ਦੁਸ਼ਮਣੀ ਕੱਢਣ ਵਾਸਤੇ ਯਾਰ ਇਹ ਹੋਰਾਂ ਦੀ ਕਣਕ ਨਹੀਂ ਬਾਲਦਾ।
ਤੈਨੂੰ ਐਂ ਪਤਾ ਬਈ ਇਹ ਜਦੋਂ ਇਹਨੂੰ ਮੰਨ ਲਾ ਅੱਗ ਲਾਏਗਾ, ਕਿੰਨੇ ਹੋਰ ਖੇਤੀ ਕਿੰਨੀ ਨਾਲ ਖੜੀ ਆ, ਹੋ ਸਕਦਾ ਤੇਰਾ ਬਾਣ ਵੀ ਪਰਲੇ ਪਾਸੇ ਹਵਾ ਉਧਰ ਨੂੰ ਹੋਵੇ, ਤੇਰਾ ਵੀ ਨਾਲ ਮੱਚ ਜੇ।
ਕੀ ਪਤਾ ਯਾਰ ਬਾਈ ਪਿੰਡ 'ਚ ਅੱਗ ਵੜ ਜੇ, ਫਿਰ ਕੀ ਬਣੂਗਾ?
ਤੇ ਬਾਹਰ ਪਿੰਡ ਵੀ ਫੂਕ ਦਾਂਗੇ ਬਈ ਯਾਰ, ਫਿਰ ਵੇਖੀ ਜਾਊਗੀ।
ਢਾਈ ਤੇ ਹੈਗਾ
ਇਹੀ ਤਾਂ ਪਤਾ ਨਹੀਂ ਨਾ ਇਹਨੂੰ, ਇਹੀ ਤਾਂ ਪਤਾ ਨਹੀਂ ਜਵਾਕ।
ਬਾਈ, ਤੁਹਾਨੂੰ ਫਿਰ ਪਤਾ ਕਿਵੇਂ ਲੱਗਿਆ ਵੀ ਇਹ ਅੱਗ ਲਾਉਣ ਲੱਗੇ?
ਪਤਾ ਕੀ ਲੱਗਿਆ ਬਈ, ਮੇਰੀ ਗੱਲ ਸੁਣ ਲੈ, ਢਿੱਡ ਦੇ ਵਿੱਚ ਜੇ ਪਾਈ ਪਚੇ ਫਿਰ ਫੇਰ ਤਾਂ ਗੱਲ ਪਤਾ ਨਾ ਨਿਕਲੇ ਬਾਹਰ। ਇਹਨੇ ਪੀਤੀ ਸੀ ਦਾਰੂ, ਠੀਕ ਹੈ, ਕਿਸੇ ਮੁੰਡੇ ਕੋਲ ਬੈਠਾ ਸੀਗਾ ਇਹ, ਤੇ ਮੈਂ ਬਈ ਇਹਨਾਂ ਦੀ ਗੱਲ ਸੁਣ ਲਈ ਸਾਰੀ। ਇਹ ਕਹੀ ਜਾਂਦਾ, ਕਹਿੰਦਾ ਮੈਂ ਅੱਜ ਉਹਨਾਂ ਦੀ ਕਣਕ ਨੂੰ ਅੱਗ ਲਾਉਣੀ ਹੈ, ਭੈਣ ਚ ਮੇਰੇ ਬਾਰ ਮੂਹਰੇ ਹੰਗੂਰਾ ਮਾਰ ਕੇ ਲੰਘਦਾ ਸੀਗਾ, ਤੇ ਮੈਂ ਅੱਜ ਮੈਂ ਉਹਦੀ ਕਣਕ ਨੂੰ ਅੱਗ ਲਾਊਂਗਾ ਕੱਲ੍ਹ ਨੂੰ, ਤੇ ਦੇਖੀ ਭੈਣ ਚ ਦੁਪਹਿਰੇ ਅੱਗ ਲਾਊਂ, ਕੋਈ ਨਹੀਂ ਕਿਸਾਨ ਹੁੰਦਾ ਖ- ਖੇਤਾਂ 'ਚ। ਤੇ ਤੂੰ ਮੈਨੂੰ ਐ ਦੱਸ ਬਈ, ਫਿਰ ਇਹ ਛਿੱਤਰ ਖਾਣ ਵਾਲੀ ਗੱਲ ਨਹੀਂ ਇਹਦੀ ਹੈਂ?
ਹੂੰ
ਕਿਸੇ ਬੰਦੇ ਕੋਲ ਕਹੀ ਜਾਂਦਾ, ਪਾਈ ਦੀ ਤਾਂ ਇਹਨਾਂ ਦੇ ਵੀ ਹੈ ਨਹੀਂ ਗੱਲ।
ਬਾਈ ਫਿਰ ਮੰਨ ਕੇ ਚੱਲ ਯਾਰ, ਹੁਣ ਤੁਸੀਂ ਦਾਰੂ ਪੀਤੀ ਆ, ਕਿਸੇ ਬੰਦੇ ਨੂੰ ਗੱਲ ਕਹੀ ਆ ਹਨਾ, ਇਹਨੇ ਸੁਣ ਲਈ, ਤੇ ਇਹਦੀ ਥੋੜੀ ਜਿਹੀ ਤੁਹਾਡੀ ਆਪਦੀ ਗਲਤੀ ਹੈ ਨਹੀਂ ਕਿ ਤੁਸੀਂ ਆਪ ਸੋਚੋ, ਤੁਸੀਂ ਵੀ ਕਿਸਾਨ ਆ।
ਯਾਰ ਬਈ ਗਲਤੀ ਮੇਰੀ ਹੈਗੀ ਆ, ਮੰਨਦਾ, ਜਿਹੜੀ ਮੈਂ ਰਾਤ ਭਕਾਈ ਮਾਰਤੀ ਰੱਖ ਕੇ, ਤੇ ਨਹੀਂ ਤਾਂ ਹੁਣ ਉਹਨੂੰ
ਹੂੰ
ਲੈ ਗਲਤੀ ਉਹ ਇਹਨੂੰ ਉਹ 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 ਨਹੀਂ ਮੰਨਦਾ ਪਿਆ ਵੀ ਮੈਂ ਗਲਤ ਕੀਤਾ, ਗ- ਗਲਤ ਕਰਦਾ ਪਿਆ ਸੀ।
ਝੱਟ ਵਿਖਾ ਦਿੰਦਾ ਮੈਂ।
ਹੂੰ
ਉਹ ਗਲਤੀ ਨਹੀਂ ਮੰਨਦਾ ਪਿਆ, ਗਲਤੀ ਇਹ ਕਰਦਾ ਪਿਆ ਵੀ ਮੈਂ ਗੱਲ ਕਿਉਂ। ਜੇ ਤੂੰ ਅੱਗ ਅੱਗ ਕਣਕ ਨੂੰ ਅੱਗ ਗਈ ਹੱਥ ਵੱਲੀ ਪੱਟ ਦੇ ਇੱਕ ਯਾਰ।
ਯਾਰ ਮੈਂ ਕਹਿਣਾ ਫਿਰ ਜੇ ਤੂੰ ਪਿਓ ਦਾ ਫਿਰ ਨੇੜੇ ਨਾ ਆਈ, ਮੈਂ ਲਾਉਣਾ ਅੱਗ।
ਲਾ ਲਾ ਹੱਥ, ਲਾ ਹੱਥ,
ਚੱਲ ਆਇਆ ਫਿਰ
ਨਹੀਂ ਉਹ
ਤੂੰ ਲਾ ਹੱਥ, ਲਾ
ਤੂੰ
ਤੂੰ ਰਹਿਣ ਦੇ, ਰਹਿਣ
ਲਾ ਲਾ,
ਪੱਤਰਕਾਰਾ ਫਿਰ ਆਈ ਆ ਤੇ ਹਜੇ
ਓਏ ਨਾ, ਓਏ ਓਏ
ਤੂੰ ਲਾ,
ਕਿਹੜਾ ਹਟਦਾ ਤੂੰ?
ਨਾ ਯਾਰ, ਨਾ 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 ਲੜੋ ਨਾ, ਨਾ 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 ਨਾ,
ਮੈਂ ਲਾਉਂ ਅੱਗ ਪੱਤਰਕਾਰਾ ਫਿਰ,
ਹਾਂ ਅੱਗ
ਨਹੀਂ ਨਹੀਂ ਲੜੋ ਨਾ,
ਕੋਈ ਨਾ ਹੁਣ ਦਿਨੇ ਬਚਾ ਲੂਗਾ, ਫਿਰ ਰਾਤ ਨੂੰ ਫੂਕੂ ਮੈਂ, ਕੋਈ ਗੱਲ ਨਹੀਂ।
ਲਾਏਗਾ ਤੂੰ।
ਨਹੀਂ ਨਹੀਂ ਕੋਈ ਨਹੀਂ, ਸ਼ਾਂਤ ਹੋ ਜਾਓ।
ਸ਼ਾਂਤ ਕੀ ਹੋਇਆ ਪੱਤਰਕਾਰਾ, ਨਿੱਤ ਕੁੱਟਦਾ ਯਾਰ, ਮੜੀਰ ਲੈ ਕੇ ਮੈਨੂੰ ਇਹ।
ਉਹ ਫਿਰ ਜਿਹੜੇ ਤੇਰੇ ਲੱਛਣ ਹੈ ਤਾਂ ਕੁੱਟ ਖਾਣ ਵਾਲੀ ਆ ਹੁਣ ਆ ਵੀ ਛਿੱਤਰ ਖਾਣ।
ਉਹ ਲੱਛਣ ਯਾਰ ਮੇਰਾ ਇੱਕ ਅੱਧਾ ਦਿਨ ਹੁੰਦਾ, ਸੱਤ ਅੱਠ ਵਾਰੀ ਕੁੱਟ ਗਿਆ ਯਾਰ ਮੈਨੂੰ ਇਹ।
ਚੱਲ ਲੱਛਣ ਕੁੱਟ ਵਾਲੇ ਆ, ਪਹਿਲਾਂ ਵੀ ਇਹੀ ਲੱਛਣ ਕਰਦਾ ਹੋਊਗਾ। ਤੂੰ ਸਿੱਧਾ ਮੈਨੂੰ ਕਹੇ ਯਾਰ, ਜਾਂ ਮੇਰੇ ਤੂੰ ਡਾਂਗ ਮਾਰ ਸਿਰ 'ਚ ਭੈਣ ਚੋ, ਤੂੰ ਆਹ ਕਣਕ ਨੂੰ ਅੱਗ ਲਾ ਕੇ ਕੀ ਕਰੇਗਾ? ਮੇਰੇ ਦੋ ਦੋ ਕੁੜੀਆਂ, ਮੈਂ ਕੀ ਕਰੂੰਗਾ ਬਈ ਬਾਅਦ 'ਚ?
ਤੇ ਯਾਰ ਬਈ ਅਸੀਂ ਕਿਹੜਾ ਕੁੜੀਆਂ ਦਾ ਠੇਕਾ ਚੱਕੀ ਫਿਰਦੇ ਆ ਫਿਰ
ਤੂੰ ਇੱਕ ਮਿੰਟ, ਮੈਂ ਤੈਨੂੰ ਐਂ ਪੁੱਛਦਾ, ਚੱਲ ਕੁੜੀਆਂ ਦਾ ਠੇਕਾ ਤਾਂ ਨਹੀਂ ਚੱਕਿਆ, ਤੁਹਾਡੇ ਪਰਿਵਾਰ ਚ ਕੌਣ ਕੌਣ ਆ?
ਬਈ? ਸਾਡੇ ਘਰ ਦੇ ਸਾਰੇ ਹੀ ਆਪਣੇ
ਸਾਰੇ ਤਾਂ ਹੈਗੇ। ਤੁਸੀਂ ਕਿਸਾਨ ਖੇਤੀ ਕਰਦੇ
ਕਰਦੇ ਆ ਵੀ ਮੇਰੇ ਕੋਲ ਸੱਤ ਕਿੱਲੇ ਆ।
ਤੇ ਮੰਨ ਕੇ ਚੱਲ ਕਈ ਵਾਰੀ ਤੁਹਾਡੀ ਫਸਲ ਖਰਾਬ ਹੋ ਜੇ, ਤੁਹਾਨੂੰ ਦੁੱਖ ਕਿੰਨਾ ਕੁ ਹੁੰਦਾ?
ਦੁੱਖ ਤਾਂ ਬਈ ਹੁੰਦਾ ਹੀ ਯਾਰ, ਮੈਂ ਮੰਨਦਾਗਾ, ਪਰ ਯਾਰ ਨਿੱਤ ਮੜੀਰ ਲਿਆ ਕੇ ਮੈਨੂੰ ਕੁੱਟ ਜਾਂਦਾ ਯਾਰ, ਇਹ ਗਲਤੀ ਮੰਨਦਾ ਨਹੀਂਗਾ। ਮੈਂ ਅੱਜ ਅੱਗ ਲਾਉਣ ਆ ਗਿਆ, ਇਹਨੂੰ ਐ ਹੋਇਆ ਕਿ ਹਾਂ ਗਲਤੀ ਕੀਤੀ ਹੈ।
ਚੱਲ ਤੁਹਾਡਾ ਕੋਈ ਨਹੀਂ, ਬਹਿ ਕੇ ਸਮਝੌਤਾ ਕਰਾ ਦਾਂਗੇ ਅੱਜ ਸੱਦ ਲੈ। ਵੀ ਕਿਸਾਨ ਆ, ਤੁਹਾਨੂੰ ਪਤਾ ਫਸਲ ਖਰਾਬ ਹੋਣ ਦਾ ਕਿੰਨਾ ਦੁੱਖ ਹੁੰਦਾ।
ਮੰਨਦਾ ਯਾਰ ਬਈ ਮੇਰੀ ਗਲਤੀ ਆ, ਪਰ ਇਹ ਬੰਦਾ ਨਹੀਂ ਨਾ ਮੰਨਦਾ ਯਾਰ।
ਇਹ ਵੀ ਮਨਾ ਲਾਂਗੇ, ਕੋਈ ਨਹੀਂ, ਤੁਸੀਂ ਪਾਓ ਜੱਫੀ ਆਪਦਾ ਤੇ ਚਲੋ ਫਿਰ।
ਕੋਈ ਨਹੀਂ ਬਈ ਜਾਨ।
ਇਹ ਦੋ ਬੰਦਿਆਂ ਦੀ ਆਪਸ ਵਿੱਚ ਦੀ ਦੁਸ਼ਮਣੀ ਸੀ ਤੇ ਇਹਨਾਂ ਨੇ ਕੀ ਕੀਤਾ, ਉਹਨੂੰ ਕਣਕ ਨੂੰ ਅੱਗ ਲਾਉਣ ਨੂੰ ਫਿਰਦਾ ਸੀ ਹਨਾ, ਤੇ ਉਹਨੇ ਚਲੋ ਉੱਤੋਂ ਫੜ ਲਿਆ। ਪਰ ਇਹ ਗਲਤ ਆ, ਬਹੁਤ ਗਲਤ ਆ। ਕਿਉਂ ਗਲਤ ਆ? ਕਿਉਂਕਿ ਇਹ ਚੀਜ਼ ਸਹੀ ਨਹੀਂ। ਸਹੀ ਜਦੋਂ ਬੰਦਾ ਕੋਈ ਕਿਸਾਨ ਆ, ਕੋਈ ਵੀ ਆ, ਗਰੀਬ ਆ, ਅਮੀਰ ਆ, ਜਦੋਂ ਉਹ ਆਪਦੀ ਫਸਲ ਨੂੰ ਪਾਲਦਾ ਨਾ, ਉਹ ਆਪਦੇ ਪੁੱਤਾਂ ਵਾਂਗੂ ਪਾਲਦਾ ਤੇ ਉਹ ਆਪਦਾ ਨੁਕਸਾਨ ਨਹੀਂ ਹੋਣ ਦੇਊਗਾ। ਕਿਉਂ ਨਹੀਂ ਹੋਣ ਦੇਊਗਾ? ਕਿਉਂਕਿ ਉਹਨੇ ਇਹਦੇ 'ਤੇ ਸਾਰੀ ਨਿਰਭਰ ਹੁੰਦਾ, ਘਰ ਵੀ, ਖੇਤੀ, ਸਭ ਕੁਛ ਨਿਰਭਰ ਇਹ 'ਤੇ ਹੁੰਦਾ। ਸਾਡੀ ਅਸੀਂ ਵੀਡੀਓ ਨਾ ਤਾਂ ਬਣਾਈ ਆ, ਇਹ ਪਿਛਲੇ ਸਾਲ ਅਸੀਂ ਵੀਡੀਓ ਵੇਖੀ ਸੀ ਇੱਕ, ਕਿਸੇ ਬੰਦੇ ਨੇ ਦੁਸ਼ਮਣੀ ਕਰਕੇ ਅੱਗ ਲਾਤੀ ਸੀਗੀ ਤੇ ਉਹਦੀ ਫਸਲ ਤਿੰਨ ਕਿੱਲੇ ਸੀਗੀ, ਉਹ ਮੱਚ ਗਈ। ਗਾਂਹ ਤਿੰਨ ਚਾਰ ਕਿੱਲੇ ਹੋਰ ਸੀ ਬੰਦੇ ਦੀ, ਉਹ ਗਾਂਹ ਠੇਕੇ 'ਤੇ ਲਈ ਵੀ ਸੀ ਬੰਦੇ ਦੀ, ਉਹ ਵੀ ਫਸਲ ਮੱਚ ਗਈ। ਤੇ ਉਹ ਕਿਸਾਨ ਬਜ਼ੁਰਗ ਬੰਦਾ ਸੀ, ਉਹ ਰੋਂਦਾ ਸੀ, ਉਹਨੇ ਜੋ ਦੱਸੀ ਗੱਲ ਨਾ। ਪਰ ਇਹ ਚੀਜ਼ਾਂ ਚੰਗੀਆਂ ਨਹੀਂ ਗੀਆਂ, ਜਦੋਂ ਕਣਕਾਂ ਨੂੰ ਅੱਗ ਲੱਗਦੀ ਆ ਤੇ ਉਦੋਂ ਦੁੱਖ ਹੁੰਦਾ। ਆਪਾਂ ਚੀਜ਼ ਜਿਹੜੀ ਹੁੰਦੀ ਆ, ਇਹ ਕਣਕ ਜਿਹੜੀ ਖੇਤੀ ਆ ਨਿਰਭਰ ਆ ਸਾਰੀ, ਆਪਣੇ ਸੱਠ ਸੱਤਰ ਪਰਸੈਂਟ ਨਿਰਭਰ ਆਪਾਂ ਖੇਤੀ 'ਤੇ ਹੀ ਆ। ਸਰਕਾਰਾਂ ਨੂੰ ਇੱਕ ਜ਼ਰੂਰੀ ਬੇਨਤੀ ਆ ਕਿ ਥੋੜ੍ਹਾ ਜਿਹਾ ਕਿਸਾਨੀ ਪ੍ਰਤੀ ਧਿਆਨ ਦਿਓ, ਸਾਥ ਦਿਓ ਜੇ ਤੁਸੀਂ ਕਿਸਾਨੀ ਨੂੰ ਉਠਾਉਣਾ, ਨਹੀਂ ਤਾਂ ਜਵਾਕ ਆ ਛੱਡ ਛੱਡ ਇੱਥੋਂ ਬਾਹਰ ਤੁਰੇ ਜਾਂਦੇ ਆ, ਕਿਉਂਕਿ ਖੇਤੀ ਜੇ ਅਗਲੇ ਕਹਿੰਦਾ ਲਾਹੇਵੰਦ ਧੰਦਾ ਨਹੀਂ, ਲਾਹੇਵੰਦ ਧੰਦਾ ਹੈ ਜੇ ਇਹਨੂੰ ਸਹੀ ਆਪਾਂ ਮੁੱਲ ਦੇ ਦਾਂਗੇ। ਇਹਦੇ ਨਾਲ ਬਹੁਤ ਬੰਦੇ ਜੁੜੇ ਹੁੰਦੇ ਆ। ਅਤੇ ਇੱਕ ਜਿਹੜੀ ਆ ਆਪਾਂ ਐਮ ਐਸ ਪੀ 'ਤੇ ਲੜੀ ਜਾਂਦੇ ਸੀਗੇ ਕਿਸਾਨੀ, ਉਹ ਸੀਗੇ ਕਾਨੂੰਨ, ਉਹਨਾਂ ਨੂੰ ਜ਼ਰੂਰ ਰੱਦ ਕਰਨਾ ਚਾਹੀਦਾ, ਕਿਉਂਕਿ ਸਾਡੀ ਕਿਸਾਨਾਂ 'ਤੇ ਹੀ ਆ ਸਭ ਕੁਛ ਜੋ ਨਿਰਭਰ ਆ। ਇੱਕ ਬਈ ਇੱਕ ਚੀਜ਼ ਹੋਰ ਆ, ਜਦੋਂ ਤੁਸੀਂ ਆਹ ਕਣਕ ਫਸਲ ਪੱਕ ਗਈ ਨਾ, ਕੋਈ ਟਰਾਂਸਫਾਰਮ ਹੁੰਦੇ ਆ ਜਾਂ ਕੋਈ ਖੰਭੇ ਹੁੰਦੇ ਆ, ਉਹਨਾਂ ਤੋਂ ਨਾ ਥੋੜ੍ਹੀ ਥੋੜ੍ਹੀ ਨਾਲੋਂ ਨਾਲੋਂ ਕਣਕ ਵੱਢ ਦਿਆ ਕਰੋ। ਕਈ ਵਾਰੀ ਲਾਈਟ ਹਨੇਰੇ ਸਵੇਰੇ ਆਉਂਦੀ ਆ, ਕੋਈ ਕਈ ਵਾਰੀ ਚੰਗਿਆੜਾ ਚੰਗੂੜਾ ਡਿੱਗ ਪਏ ਅਤੇ ਉਹ ਊਂ ਰਵੇ, ਕਣਕ ਨੂੰ ਨਾ ਕੋਈ ਨੁਕਸਾਨ ਪਹੁੰਚੇ। ਇਹ ਸਾਡੀ ਵੀਡੀਓ ਸਿੱਖਿਆ ਦੇਣ ਲਈ ਆ, ਇਹ ਕੋਈ ਵਿਅਕਤੀ ਤੇ ਇਹ ਕੋਈ ਰੀਅਲ ਨਹੀਂ, ਇਹ ਅਸੀਂ ਇੱਕ ਸਿੱਖਿਆ ਦਿੱਤੀ ਹੈ, ਕਿਉਂਕਿ ਪਿਛਲੀ ਵਾਰ ਇਹ ਘਟਨਾ ਹੋਈ ਆ, ਅਸੀਂ ਤਾਂ ਦੱਸਿਆ ਵੀ ਇਹ ਚੀਜ਼ਾਂ ਨਹੀਂ ਚੰਗੀਆਂ। ਜੇ ਤੁਹਾਡੀ ਕੋਈ ਕਿਸੇ ਨਾਲ ਦੁਸ਼ਮਣੀ ਆ, ਪਹਿਲੀ ਗੱਲ ਤਾਂ ਕਰੋ ਨਾ, ਅਤੇ ਜੇ ਕਿਸੇ ਨਾਲ ਹੈਗੀ ਆ ਤਾਂ ਉਹਦੀ ਸਿੱਧੇ ਆਪਦੇ ਮੱਥੇ ਰੱਖੋ, ਉਹ ਚੀਜ਼ 'ਤੇ ਨਾ ਜਾਓ, ਕਿਉਂਕਿ ਉਹ ਤੁਹਾਡੀ ਦੁਸ਼ਮਣੀ ਹੋ ਸਕਦਾ, ਉਹਦਾ ਕਿੱਲਾ ਮਚਾਉਣ ਦੀ ਖਾਤਰ ਕਿੰਨੀ ਕੁ ਅੱਗ ਹੋਰ ਕਿੰਨੇ ਕੁ ਕਿਸਾਨਾਂ ਦੀ ਮੱਚ ਜੇ। ਥੋੜ੍ਹਾ ਜਿਹਾ ਇਹ ਚੀਜ਼ ਨੂੰ ਧਿਆਨ ਰੱਖਿਆ ਕਰੋ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਲਈ ਹੁੰਦੀ ਆ, ਇਹਨੂੰ ਸਿੱਧੇ ਪਾਸੇ ਰੱਖਿਆ ਕਰੋ, ਪੁੱਠੇ ਪਾਸੇ ਨਾ ਲੈ ਕੇ ਜਾਇਆ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu maluka, ਧੰਨਵਾਦ।